ਕਿ ਪੱਚੀ ਅਪ੍ਰੈਲ ਤੱਕ ਪੱਚੀ ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਪਈਆਂ ਨੇਗੀਆਂ, ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ। ਚਾਹੇ ਨਵਾਂ ਲਾਇਸੈਂਸ ਬਣਾਉਣਾਗਾ, ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ, ਚਾਹੇ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਆ, ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ, ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ, ਜਿੰਨੀਆਂ ਵੀ ਐਪਲੀਕੇਸ਼ਨਾਂ, ਲਗਭਗ ਬਹੁਤ ਸਾਰੀਆਂ ਸਰਵਿਸਿਜ਼ ਨੇਗੀਆਂ। ਮੈਂ ਤੁਹਾਨੂੰ ਸਿਰਫ ਚੰਦ ਐਗਜ਼ਾਮਪਲ ਦਿੱਤੀਆਂ ਨੇਗੀਆਂ। ਇਹ ਸਿਰਫ ਜਿੰਨੀਆਂ ਵੀ ਟਾਈਮ ਲਾਈਨ ਕੀਤਾ ਗਿਆਗਾ, ਇਹ ਸਾਰੀਆਂ ਦੇ ਸਾਰੀਆਂ ਪੱਚੀ ਅਪ੍ਰੈਲ ਤੱਕ ਪੱਚੀ ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਨੇਗੀਆਂ, ਸਾਰੀਆਂ ਦਾ ਨਿਪਟਾਰਾ ਹੋਊਗਾ। ਇਹ ਨਿਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ ਪੱਚੀ ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ, ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ ਪੱਚੀ ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ, ਯਾਨੀ ਸੱਤ ਦਿਨ, ਇੱਕੀ ਦਿਨ, ਤਿੰਨ ਦਿਨ, ਨੌਂ ਦਿਨ, ਗਿਆਰਾਂ ਦਿਨ, ਤੇਈ ਦਿਨ, ਜਿਹੜੀਆਂ ਵੱਖ-ਵੱਖ ਸਰਵਿਸਿਜ਼ ਨੇਗੀਆਂ, ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ, ਉਸ ਤੋਂ ਵੱਧ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ। ਸਾਰੇ Punjab ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂਗੇ। ਸੋ ਜਿਹੜਾ ਵੀ ਆਫੀਸਰ ਜਿਹੜੇ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ, ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ, ਉਹਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ। ਕੋਈ ਵੀ ਵਿਅਕਤੀ ਜੇਕਰ ਨਵਾਂ ਲਾਇਸੈਂਸ ਬਣਾਉਣਾ ਚਾਹੁੰਦਾਗਾ, ਜੇ ਸੱਤ ਦਿਨਾਂ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ, ਤਾਂ ਕੰਸਰਨਡ ਆਰਟੀਓ ਦੀ, ਕੰਸਰਨਡ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹੀ ਤੈਅ ਹੋਊਗੀ, ਉਹਨੂੰ ਪਨਿਸ਼ ਕੀਤਾ ਜਾਊਗਾ। ਔਰ ਸਾਰਾ ਹੀ ਇਹਦੀ ਦੇਖ ਰੇਖ ਜਿਹੜਾ ਹੈਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ। ਐਸਟੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇਗੇ ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਸੱਤ ਦਿਨਾਂ ਤੋਂ ਬਾਅਦ ਜਾਂ ਗਿਆਰਾਂ ਦਿਨਾਂ ਤੋਂ ਬਾਅਦ ਜਾਂ ਇੱਕੀ ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ, ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹ ਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਈ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ, ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਡੋਰ ਸਟੈਪ ਡਿਲੀਵਰੀ ਦੇ ਅੰਦਰ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਡਾਇਲ ਕਰੋ ਤਾਂ ਜਿਹੜਾ ਅਫਸਰ ਤੁਹਾਡੇ ਘਰ ਆਊਗਾ, ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ। ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟ 'ਚ ਲੈ ਕੇ ਜਾਊਗਾ।
ਟਰਾਂਸਪੋਰਟ ਡਿਪਾਰਟਮੈਂਟ 'ਚ ਆਪਣੇ ਆਪ ਲੈ ਕੇ ਜਾਊਗਾ, ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ। ਇਸ ਤੋਂ ਬਿਨਾਂ ਇਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੈਪ ਡਿਲੀਵਰੀ, ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ ਇੰਪਾਵਰਡ ਕੀਤੇ ਨੇ। ਜਿੰਨੇ ਵੀ ਸੇਵਾ ਕੇਂਦਰ Punjab ਚੱਲ ਰਹੇ ਨੇਗੇ, ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫ਼ਤਰ 'ਚ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ, ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਸੇਵਾ ਕੇਂਦਰ ਜਾਂ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ। ਔਰ ਜੇਕਰ ਕੋਈ ਦਿੱਤੀ ਹੋਈ ਟਾਈਮਲਾਈਨ ਤੋਂ ਬਾਅਦ, ਜਿਹੜੀ ਟਾਈਮਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ, ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਸਰਨਡ ਅਫਸਰਾਂ ਦੀ ਹੋਊਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹਦੇ ਨਾਲ ਦੀ ਨਾਲ ਅਸੀਂ WhatsApp chatbot, ਜਿਹੜੀ WhatsApp chatbot ਆ, ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ। WhatsApp WhatsApp ਜਿਹੜੀ ਚੈਟਬੋਟ ਆ, ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ, ਜਿੰਨੀਆਂ ਵੀ ਸੇਵਾਵਾਂ ਨੇ, ਉਹ ਲੈ ਸਕਦੇ ਹੋ। ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ ਦੇ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਥੇ ਡਾਊਨਲੋਡ ਕਰੋਗੇ ਕਿ ਜਿੰਨੀ ਫੀਸ ਆ ਉਹ ਭਰੋਗੇ ਤਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ। ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ Punjab ਦੇ ਨਾਗਰਿਕਾਂ ਨੂੰ ਸੇਵਾਵਾਂ ਦੇਣ ਲਈ ਚੁੱਕਿਆ ਗਿਆ, ਕਿਉਂਕਿ ਬਹੁਤ ਸਾਰੀ ਖੱਜਲ ਖੁਆਰੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ, ਬਹੁਤ ਸਾਰੀ ਲੁੱਟ ਖਸੁੱਟ ਜਿਹੜੀ ਆ, ਬਹੁਤ ਸਾਰੀ ਕਰਪਸ਼ਨ ਜਿਹੜੀ ਆ ਉਹ ਨਿਚਲੇ ਲੈਵਲ ਤੇ ਹੁੰਦੀ ਸੀਗੀ। ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਔਰ ਕਿਸੇ ਨੂੰ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਜੇਕਰ ਕੋਈ ਖੱਜਲ ਖੁਆਰੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ, ਤਾਂ ਉਹਦੇ ਖਿਲਾਫ ਵਿਭਾਗ ਜਿਹੜਾ ਉਹ ਸਖਤ ਕਾਰਵਾਈ ਕਰੂਗਾ। Thank you.
Cheema ਸਾਹਿਬ, ਚੀਮਾ ਸਾਹਿਬ, ਕਈ ਲੱਖ ਇਸ ਟਾਈਮ ਸਮਾਰਟ ਕਾਰਡ ਪੈਂਡਿੰਗ ਚੱਲ ਰਹੇ ਨੇ।